ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ, ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ। ਰੁੱਖਾਂ ਦੀਆਂ ਛਾਵਾਂ ਵਿੱਚੋਂ, ਡੰਡੀਆਂ ਤੇ ਰਾਹਵਾਂ ਵਿੱਚੋਂ, ਰੁੱਖਾਂ ਦੀਆਂ ਛਾਵਾਂ ਵਿੱਚੋਂ, ਡੰਡੀਆਂ ਤੇ ਰਾਹਵਾਂ ਵਿੱਚੋਂ ਹਿੱਸਾ ਕਢਵਾ ਲਿਆ। ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ, ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ। ਤੋਤਲੀ ਜ਼ਬਾਨ ਵਿੱਚ ਗੱਲਾਂ ਜਿੱਥੇ ਕੀਤੀਆਂ, ਤੋਤਲੀ ਜ਼ਬਾਨ ਵਿੱਚ ਗੱਲਾਂ ਜਿੱਥੇ ਕੀਤੀਆਂ, ਅੱਲ੍ਹੜ ਵਰੇਸ ਦੀਆਂ ਬਹਾਰਾਂ ਜਿੱਥੇ ਬੀਤੀਆਂ, ਅੱਲ੍ਹੜ ਵਰੇਸ ਦੀਆਂ ਬਹਾਰਾਂ ਜਿੱਥੇ ਬੀਤੀਆਂ। ਮੋਹ ਵਾਲਾ ਦੀਵਾ ਓਥੋਂ, ਮੋਹ ਵਾਲਾ ਦੀਵਾ ਓਥੋਂ ਸਦਾ ਲਈ ਬੁਝਾ ਲਿਆ। ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ। ਸੁਪਨਾ ਮੁਹੱਬਤਾਂ ਦਾ ਓਸੇ ਜਗ੍ਹਾ ਲਿਆ ਸੀ, ਸੁਪਨਾ ਮੁਹੱਬਤਾਂ ਦਾ ਓਸੇ ਜਗ੍ਹਾ ਲਿਆ ਸੀ। ਭੈਣਾਂ ਭਾਈਆਂ ਨਾਲ ਰਾਤੀਂ ਕੋਠਿਆਂ ਤੇ ਪਿਆ ਸੀ। ਓਸੇ ਘਰ ਵੱਲੋਂ ਸੱਚੀਂ, ਓਸੇ ਘਰ ਵੱਲੋਂ ਸੱਚੀਂ ਮੂੰਹ ਜਾ ਭਮਾ ਲਿਆ। ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ, ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ। ਚਾਰ ਕੁ ਸਿਆੜ ਮੈਨੂੰ ਪਿਤਾ ਵੱਲੋਂ ਆਏ ਸੀ, ਚਾਰ ਕੁ ਸਿਆੜ ਮੈਨੂੰ ਪਿਤਾ ਵੱਲੋਂ ਆਏ ਸੀ। ਰੋ ਰੋ ਸ਼ਰੀਕਾਂ ਦੇ ਉਹ ਨਾਂ ਲਿਖਵਾਏ ਸੀ, ਰੋ ਰੋ ਸ਼ਰੀਕਾਂ ਦੇ ਉਹ ਨਾਂ ਲਿਖਵਾਏ ਸੀ। ਮਾਂ ਜਿਹੀ ਭੋਏਂ ਕੋਲੋਂ, ਮਾਂ ਜਿਹੀ ਭੋਏਂ ਕੋਲੋਂ ਮੁਖੜਾ ਛੁਪਾ ਲਿਆ। ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ, ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ। ਜ਼ਿੰਦਗੀ ਦੀ ਖਿਚੜੀ ਨੇ ਕਿੱਥੋਂ ਕਿੱਥੋਂ ਤੋੜਿਆ, ਜ਼ਿੰਦਗੀ ਦੀ ਖਿਚੜੀ ਨੇ ਕਿੱਥੋਂ ਕਿੱਥੋਂ ਤੋੜਿਆ। ਰਿਹਾ ਮੈਂ ਗਵਾਉਂਦਾ ਪੱਲੇ ਕੁਝ ਵੀ ਨਾ ਜੋੜਿਆ, ਰਿਹਾ ਮੈਂ ਗਵਾਉਂਦਾ ਪੱਲੇ ਕੁਝ ਵੀ ਨਾ ਜੋੜਿਆ। ਢਿੱਡੋਂ ਜੰਮਿਆਂ ਨੇ ਮੈਨੂੰ, ਢਿੱਡੋਂ ਜੰਮਿਆਂ ਨੇ ਮੈਨੂੰ ਜਗ੍ਹਾ ਜਗ੍ਹਾ ਢਾਹ ਲਿਆ। ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ, ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ। ਇਹਨਾਂ ਗਲੀਆਂ 'ਚ ਅੱਗੋਂ ਪੈਰ ਨਾ ਮੈਂ ਧਰਨਾ, ਇਹਨਾਂ ਗਲੀਆਂ 'ਚ ਅੱਗੋਂ ਪੈਰ ਨਾ ਮੈਂ ਧਰਨਾ, ਛੱਡ ਕੇ ਤੇ ਆਉਣਾ ਪਊ ਕੈਨੇਡਾ ਵਿੱਚ ਮਰਨਾ।
ਇਹਨਾਂ ਗਲੀਆਂ 'ਚ ਅੱਗੋਂ ਪੈਰ ਨਾ ਮੈਂ ਧਰਨਾ, ਛੱਡ ਕੇ ਤੇ ਆਉਣਾ ਪਊ ਕੈਨੇਡਾ ਵਿੱਚ ਮਰਨਾ। ਮਿੱਤਰਾਂ ਦੇ ਬੋਲਾਂ ਕੋਲੋਂ, ਮਿੱਤਰਾਂ ਦੇ ਸਾਹਾਂ ਕੋਲੋਂ, ਮਿੱਤਰਾਂ ਦੇ ਬੋਲਾਂ ਕੋਲੋਂ ਬੁਰਾ ਅਖਵਾ ਲਿਆ। ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ, ਮਾਏ ਨੀ ਮੈਂ ਪਿੰਡ ਵਿੱਚੋਂ ਨਾਂ ਕਟਵਾ ਲਿਆ।